ਸਾਡੇ ਕੋਲ ਸਕੀਮ ਵੀ ਚੱਲ ਰਹੀ ਹੈ ਜੀ, ਇਕਤਾਲੀ ਹਜ਼ਾਰ ਦੀ ਸਕੀਮ ਚੱਲ ਰਹੀ ਹੈ, ਛੇ ਸਮਾਨ ਹੈ ਜੀ। ਉਹ ਚ ਬੈੱਡ ਹੋ ਗਿਆ ਜੀ, ਗੱਦੇ।
ਅੱਛਾ ਜੀ।
ਇਹ ਗੱਦੇ ਦੀ ਸਾਡੀ ਮਤਲਬ ਕਿ ਜਿਹੜਾ ਕਸਟਮਰ ਪਰੇਸ਼ਾਨ ਹੋਏ ਪਏ ਨੇ ਲੋਕ ਬਹੁਤ ਜ਼ਿਆਦਾ ਵੀ ਅਸੀਂ ਗੱਦੇ ਤਾਂ ਲੈ ਲਏ ਸੀ ਪਰ ਦਬ ਗਏ, ਟੋਏ ਪੈ ਗਏ, ਕੋਈ ਕਹਿੰਦਾ ਕਿੱਥੋਂ ਲੈ ਲਏ, ਕੋਈ ਕਿੱਥੋਂ।
ਅੱਛਾ ਜੀ।
ਕੋਈ ਘੱਟ ਰੇਂਜ ਚ ਡਾਈਨਿੰਗ ਲੈਂਦਾ, ਉਹ ਰੇਂਜ ਵੀ ਹੈਗੀ ਹੈ ਜੀ ਇੱਥੇ।
ਹੂੰ।
ਇਹ ਸਤਾਈ ਹਜ਼ਾਰ ਦੀ ਰੇਂਜ 'ਚ ਹੀ ਨੇ ਜੀ।
ਅੱਛਾ ਅੱਛਾ। ਉਹ ਮੋਟਾ ਗੱਦਾ।
ਮੈਂ ਕਿਹਾ ਜੀ ਛੱਡੋ ਜੀ, ਲਓ ਲਓ, ਤੁਸੀਂ ਦਬਣ ਦੀ ਗੱਲ ਕਰਦੇ ਹੋ, ਲਓ ਲਓ ਜੀ, ਇੱਕ ਆਮ ਵਿੱਚ ਪਲਾਸਟਿਕ ਦੀ ਫੋਮ ਪਾਉਂਦੇ ਨੇ ਉਹ।
ਹੂੰ ਹੂੰ। ਇਹ ਤੁਹਾਨੂੰ ਦਿਖਾਵਾਂਗੇ, ਲਗਜ਼ਰੀ ਵੀ ਹੈ ਸਮਾਨ, ਮੀਡੀਅਮ ਵੀ ਹੈ ਤੇ ਚੰਗੀ ਕੁਆਲਿਟੀ ਹੈ। ਸਭ ਤੋਂ ਵੱਡਾ ਜਿਹੜਾ ਰੌਲਾ ਪੈਂਦਾ ਹੈ ਲੱਕੜ ਦੇ ਕੰਮ ਦੇ ਵਿੱਚ, ਉਹ ਪੈਂਦਾ ਹੈ ਕੁਆਲਿਟੀ ਦਾ। ਚੰਗੀ ਕੁਆਲਿਟੀ ਨਹੀਂ ਮਿਲਦੀ ਹਨਾ, ਰੇਟ ਬਹੁਤ ਘੱਟ ਦੇ ਦੇਣਗੇ ਤੁਹਾਨੂੰ, ਪਰ ਕੁਆਲਿਟੀ ਦਾ ਮੈਟਰ ਬਹੁਤ ਹੁੰਦਾ ਵੱਡਾ। ਤੇ ਆਪਾਂ ਗੱਲ ਕਰਾਂਗੇ ਬਾਈ ਜੀ ਨਾਲ ਤੇ ਸਾਰਾ ਤੁਹਾਨੂੰ ਦਿਖਾਵਾਂਗੇ ਸਿਸਟਮ, ਰੇਟ। ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਆਹ ਦੇਖੋ ਜੀ, ਸਾਡਾ ਛੇ ਫੁੱਟ ਦਾ ਹਾਈਟ ਦਾ ਬੈੱਡ ਬਣਿਆ ਜੀ, ਬਹੁਤ ਵਧੀਆ ਕੁਆਲਿਟੀ 'ਚ ਬਣਿਆ ਜੀ।
ਹਾਂਜੀ ਹਾਂਜੀ, ਆਹ ਦੇਖੋ।
ਇਹਦਾ ਦੇਖੋ ਸਾਰਾ ਡਾਲਾ ਵੱਡਾ ਖੁੱਲਦਾ, ਐ ਮੰਨ ਕੇ ਚਲੋ ਆਪਣੇ ਟਰੰਕ ਜਿਹਨੇ ਕੱਪੜੇ ਦੇ ਇਹਦੇ 'ਚ ਹੀ ਪੈ ਜਾਣਗੇ।
ਹਾਂਜੀ ਹਾਂਜੀ, ਹਾਂ, ਬੈਕ ਸਾਈਡ ਇਹਦਾ ਬਹੁਤ ਫਾਇਦਾ ਹੁੰਦਾ। ਜਿਵੇਂ ਆਹ ਦੇਖੋ ਦੋਸਤੋ, ਨਾਲੇ ਤਾਂ ਕੋਈ ਇਹਨੇ ਐਕਸਟਰਾ ਜਗ੍ਹਾ ਨਹੀਂ ਘੇਰੀ ਤੇ ਸਮਾਨ ਇਹਦੇ ਵਿੱਚ ਬਹੁਤ ਪੈ ਜਾਂਦਾ ਹੈਗਾ ਬੈੱਡ ਦੇ ਵਿੱਚ।
ਹਾਂਜੀ ਹਾਂਜੀ, ਨਾਲੇ ਡਿਜ਼ਾਈਨ ਸਾਰਾ ਰੋਕਾ, ਸਾਈਡ ਟੇਬਲ ਵੀ ਨਾਲ ਹੈ। ਹਾਂਜੀ ਹਾਂਜੀ ਹਾਂਜੀ, ਲਓ ਇੱਧਰ ਸਮਾਨ ਪਿਆ ਜੀ। ਆਹ ਸਾਈਡ ਟੇਬਲ ਵੀ ਨਾਲ ਨੇ ਜੀ, ਦੇਖੋ ਉਹਨਾਂ 'ਚ ਵੀ ਸਮਾਨ ਪੈ ਜੂਗਾ ਡਬਲ।
ਅੱਛਾ ਜੀ, ਹਾਂ, ਉਹ ਸਮਾਨ ਰੱਖਣ ਨੂੰ ਸਾਈਡ ਤੇ ਟੇਬਲ ਨੇ।
ਹਾਂਜੀ ਹਾਂਜੀ, ਆਪਣੇ ਨਾਰਮਲ ਹਾਈਟ ਵਾਲੇ ਬੈੱਡ ਆ ਗਏ, ਚਾਰ ਫੁੱਟ ਵਾਲੇ ਆ ਗਏ ਜੀ।
ਅੱਛਾ ਜੀ, ਆਹ ਦੇਖੋ ਦੋਸਤੋ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਬਣਿਆ ਹੋਇਆ, ਸਿੰਪਲ ਹੈ ਤੇ durable ਚੀਜ਼ਾਂ ਨੇ ਵੀ ਚੱਲਣ ਵਾਲੀਆਂ।
ਇਹ ਦੇਖੋ ਜੀ, ਆਹ ਸਾਰਾ ਦੇਖੋ, ਸਾਰਾ ਲਾਈਨ ਹੀ ਲੱਗੀਆਂ ਪਈਆਂ ਨੇ ਬੈੱਡਾਂ ਦੀਆਂ। ਹਾਂਜੀ ਹਾਂਜੀ, ਆਹ ਦੇਖੋ।
ਆਹ ਦੇਖੋ ਦੋਸਤੋ ਸਾਰਾ।
ਹਾਂਜੀ, ਆਹ ਦੇਖੋ ਜੀ, ਪੂਰਾ ਸੋਹਣਾ ਬੈੱਡ ਬਣਿਆ ਹੈ।
ਇਹ ਕੀ ਰੇਟ 'ਚ ਹੈ ਜੀ?
ਇਹ ਆਪਾਂ ਨੂੰ ਐ ਮੰਨ ਕੇ ਚਲੋ ਜੀ, ਇਹ ਸਤਾਰਾਂ ਹਜ਼ਾਰ ਰੁਪਏ ਦਾ ਬੈੱਡ ਪਊਗਾ ਜੀ।
ਅੱਛਾ ਅੱਛਾ, ਗੱਦੇ ਉੱਪਰ ਲਾ ਕੇ ਜੀ?
ਗੱਦੇ ਐਕਸਟਰਾ ਹੋਣਗੇ ਜੋ ਹੋਣਗੇ, ਸਾਰਾ ਪਲਾਈ 'ਚ ਬਣਿਆ ਹੈ ਜੀ, ਕੋਈ ਹਲਕਾ ਕੰਮ ਨਹੀਂ ਹੈਗਾ।
ਗੱਦੇ ਐਕਸਟਰਾ ਜੀ।
ਦੇਖੋ ਨਾ ਹੋਣਾ ਸਰ ਜੀ, ਲਓ ਨਹੀਂ ਆਮ ਕਹਿੰਦਾ ਟੁੱਟ ਜੂਗਾ, ਸਾਰਾ ਪਲਾਈ ਲੱਗੀ ਹੈ, ਕੋਈ ਜਬੜਾ ਬੋਰਡ ਨਹੀਂ ਲੱਗਿਆ ਜੀ, ਪੂਰਾ ਮਜ਼ਬੂਤ ਹੋਊਗਾ ਬੈੱਡ ਜੀ, ਲਓ ਟੁੱਟ ਨਹੀਂ ਸਕਦਾ ਜੀ।
ਠੀਕ ਹੈ ਜੀ। ਜਿਵੇਂ ਉਹ ਬੋਰਡ ਇੱਕ ਜਿਵੇਂ ਗੱਤੇ ਜਿਹੇ ਵਾਲੇ ਵੀ ਬੋਰਡ ਸਸਤੇ ਆਉਂਦੇ ਆ ਹਨਾ।
ਨਾ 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 ਨਹੀਂ, ਉਹ ਲਿਆਉਂਦੇ ਨਹੀਂ, ਨਾ ਲਾਈਏ, ਬਾਹਰੇ ਮਾਲ ਤਿਆਰ ਹੋ ਰਿਹਾ, ਸਾਰਾ ਸਾਫ ਮਾਲ ਹੈ ਜੀ।
ਹਾਂ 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 ਹਾਂ, ਠੀਕ ਹੈ ਜੀ।
ਦੇਖੋ ਜੀ,
ਦੋਸਤੋ, ਰੇਟ ਤੇ ਇੱਕ ਕੁਆਲਿਟੀ ਮੈਟਰ ਕੁਆਲਿਟੀ ਦਾ ਹੁੰਦਾ।
ਹਾਂਜੀ ਹਾਂਜੀ, ਕੁਆਲਿਟੀ ਪੱਖੋਂ ਦੇਖੀ ਚੱਲੋ, ਡਿਜ਼ਾਈਨ ਸਾਰੇ ਲੱਗੇ ਪਏ।
ਤੁਹਾਨੂੰ ਮਤਲਬ ਮਾੜਾ ਮੋਟਾ ਸਸਤਾ ਦਾ ਸਮਾਨ ਮਿਲ ਜਾਂਦਾ ਕਈ ਵਾਰ, ਪਰ ਕੁਆਲਿਟੀ ਨਹੀਂ ਮਿਲਦੀ।
ਹਾਂਜੀ, ਨਹੀਂ ਸਾਡੇ ਕੋਲ ਸਕੀਮ ਵੀ ਚੱਲ ਰਹੀ ਹੈ ਜੀ, ਇਕਤਾਲੀ ਹਜ਼ਾਰ ਦੀ ਸਕੀਮ ਚੱਲ ਰਹੀ ਹੈ, ਛੇ ਸਮਾਨ ਹੈ ਜੀ। ਉਹ ਚ ਬੈੱਡ ਹੋ ਗਿਆ ਜੀ, ਗੱਦੇ ਹੋ ਗਏ ਜੀ, ਉਹ ਮੈਂ ਤੁਹਾਨੂੰ ਸਾਰਾ ਸੈੱਟ ਕਲੀਅਰ ਕਰ ਦੇਣਾ, ਆ ਜਾਓ ਅੱਗੇ।
ਅੱਛਾ ਜੀ। ਅੱਛਾ, ਹਾਂ, ਉਹ ਦਿਖਾ ਦਿਓ ਸਾਨੂੰ ਸਕੀਮ ਵਾਲਾ।
ਉਹ ਸੈਗਮੈਂਟ ਜਿਹੜੇ ਕੋਈ ਉਹਦੇ ਵਿੱਚ ਕੀ ਆ ਸਾਡੇ ਕੋਲੇ ਵੀ ਜਿਹੜਾ ਸੈੱਟ ਖਰੀਦੂਗਾ ਉਹਦੇ ਤੇ ਸਾਡੀ ਸਿਰਫ ਜਿਹੜੇ ਆਪਣੇ ਗਰੀਬ ਬੰਦੇ ਆ ਉਹਨਾਂ ਦੀ ਹੈਲਪ ਵਾਸਤੇ ਆ ਉਹ ਸੈੱਟ, ਉਹਨਾਂ ਨੂੰ ਡਿਲੀਵਰੀ ਵੀ ਉੱਥੇ ਸੌ ਕਿਲੋਮੀਟਰ ਤੱਕ ਫ੍ਰੀ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਸੌ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਹੈ ਦੋਸਤੋ।
ਜਿਹੜਾ ਕੋਈ ਸਾਡਾ ਉਹ ਸੈਗਮੈਂਟ ਹੈ ਗਰੀਬ ਬੰਦਿਆਂ ਲਈ ਅਸੀਂ ਲਾਇਆ ਉਹਨੂੰ ਸਪੋਰਟ ਕਰਨ ਵਾਸਤੇ, ਉਹ ਤੁਹਾਨੂੰ ਦਿਖਾ ਦਿੰਦਾ ਮੈਂ।
ਅੱਛਾ ਜੀ, ਆ ਜਾਓ ਦੋਸਤੋ।
ਸਿਰਫ ਉਹਦੇ ਤੇ ਹੀ ਆ ਸਕੀਮ ਤੇ, ਹੋਰ ਕੁਝ ਨਹੀਂ ਹੋ ਸਕਦਾ, ਕਿਉਂਕਿ ਉਹ ਉਹਨਾਂ ਦੀ ਹੈਲਪ ਕਰਨ ਵਾਸਤੇ ਅਸੀਂ ਸਕੀਮ ਲਾਈ ਆ।
ਠੀਕ ਹੈ ਜੀ।
ਇਹ ਬੈੱਡ ਦੇਵਾਂਗੇ ਜੀ,
ਇਹ ਬੈੱਡ ਮਿਲ ਕਿੰਨੇ ਦੇ ਵਿੱਚ ਜੀ?
ਮੈਂ ਦੱਸਦਾ ਜੀ, ਇਹ ਬੈੱਡ ਹੋ ਗਿਆ ਪੂਰਾ ਸਰ ਜੀ, ਆ ਗੱਦੇ ਹੋ ਗਏ ਨਾਲ, ਦੋ ਆਈਟਮਾਂ ਅਸੀਂ ਕਾਊਂਟ ਕਰਾ ਚੁੱਕੇ, ਤੁਹਾਨੂੰ ਛੇ ਦੇਣੀਆਂ ਨਹੀਂ ਪੂਰੀਆਂ ਕਰਕੇ।
ਇਹਨਾਂ ਚੋਂ ਕੋਈ? ਠੀਕ ਹੈ ਜੀ, ਠੀਕ ਹੈ ਜੀ।
ਲਓ ਜੀ ਆ ਜਾਓ, ਇੱਕ ਸੋਫਾ ਹੋ ਗਿਆ ਜੀ, ਸੋਫਾ ਵੀ ਚੈੱਕ ਕਰਾ ਦੇਣਾ ਜਿਹੜਾ ਆਮ ਬੰਦਾ ਨਾ।
ਹੂੰ,
ਆਹ ਦੇਖੋ ਜੀ, ਇੱਧਰ ਚਲੋ ਜੀ, ਇੱਥੋਂ ਆਹ ਸੋਫੇ ਦਾ ਰੰਗ ਦੇਖੋ ਜੀ, ਆਹ ਸੋਫੇ ਮਿਲਣਗੇ ਜੀ।
ਅੱਛਾ ਜੀ, ਸੋਫਾ ਬਹੁਤ ਵਧੀਆ ਦੋਸਤੋ, ਚੰਗੀ ਕੁਆਲਿਟੀ ਹੈ, ਬਹੁਤ ਸੋਹਣਾ ਸੋਫਾ।
ਸੋਫਾ ਹੋ ਗਿਆ ਜੀ, ਨਾਲ ਟੇਬਲ ਹੋ ਗਿਆ। ਹਾਂਜੀ, ਆਹ ਸਾਰਾ ਸੈੱਟ ਹੋ ਗਿਆ ਜੀ, ਇਹਦੇ ਨਾਲ ਟੇਬਲ ਵੀ ਮਿਲੂਗਾ।
ਠੀਕ ਹੈ ਜੀ।
ਦੋ ਆਈਟਮਾਂ ਹੋ ਗਈਆਂ, ਤੀਜਾ ਸੋਫਾ ਹੋ ਗਿਆ, ਚੌਥਾ ਟੇਬਲ ਹੈ, ਚਾਰ ਆਈਟਮਾਂ ਹੋ ਗਈਆਂ ਜੀ।
ਹਾਂਜੀ ਹਾਂਜੀ,
ਦੋ ਆਈਟਮਾਂ ਤੁਹਾਨੂੰ ਹੋਰ ਕਾਊਂਟ ਕਰਾਉਣਾ ਜੀ। ਇਹ 'ਚ ਕਲਰ ਹੋਰ ਵੀ ਆ, ਦਿਖਾ ਦੇਣਾ ਅੱਗੇ ਜੀ।
ਠੀਕ ਹੈ ਜੀ।
ਆ ਜਾਓ ਜੀ ਅੱਗੇ। ਲਓ ਜੀ, ਆਹ ਦੇਖੋ
ਆਹ ਦੇਖੋ ਦੋਸਤੋ,
ਉੱਥੇ ਆਹ ਬੈੱਡ, ਆਹ ਦੇਖੋ ਸੋਫਾ ਸਰ ਜੀ, ਇਹ ਵੀ ਉਹੀ ਸੈਗਮੈਂਟ 'ਚ ਹੈ, ਇਕਤਾਲੀ ਹਜ਼ਾਰ ਸਕੀਮ 'ਚ।
ਉਹਦੇ ਵਿੱਚ ਆ ਗਿਆ ਦੋਸਤੋ, ਬਹੁਤ ਸੋਹਣਾ ਸੋਫਾ ਦੋਸਤੋ ਇੱਥੋਂ।
ਹਾਂਜੀ, ਇਹਦੇ ਵਿੱਚ ਇਹਦੇ ਨਾਲ ਟੇਬਲ ਹੋ ਗਿਆ, ਸੋਫਾ ਹੋ ਗਿਆ, ਦੋ ਆਈਟਮ ਹੋ ਗਈਆਂ, ਚਾਰ ਹੋ ਗਈਆਂ ਜੀ। ਹੁਣ ਇੱਕ ਤੁਹਾਨੂੰ ਪ੍ਰੈਸ ਟੇਬਲ ਦਿਖਾਣਾ, ਇੱਕ ਅਲਮਾਰੀ ਦਿਖਾਉਣਾ, ਇਹ ਪੂਰਾ ਸੈਗਮੈਂਟ ਆ ਸਾਡਾ।
ਹੂੰ ਪ੍ਰੈਸ ਟੇਬਲ ਤੇ ਅਲਮਾਰੀ
ਹਾਂਜੀ, ਸੌ ਕਿਲੋਮੀਟਰ ਬਰਨਾਲੇ ਤੋਂ ਡਿਲੀਵਰੀ ਫ੍ਰੀ ਹੋਣੀ ਹੈ ਜੀ।
ਡਿਲੀਵਰੀ ਫ੍ਰੀ ਜੀ। ਕਿੰਨੇ ਚਾਹੇ ਆਪਣੇ?
ਇਹ ਸਾਰਾ ਇਕਤਾਲੀ ਹਜ਼ਾਰ ਜੀ, ਪੂਰੀ ਸਕੀਮ ਹੈ ਇਹ।
ਇਕਤਾਲੀ ਹਜ਼ਾਰ ਚ ਛੇ ਚੀਜ਼ਾਂ, ਬੈੱਡ, ਸੋਫਾ, ਅਲਮਾਰੀ ਤੇ ਆਹ ਪ੍ਰੈਸਿੰਗ ਟੇਬਲ ਦੋਸਤੋ,
ਹਾਂ ਹਾਂਜੀ, ਆਹ ਪ੍ਰੈਸ ਟੇਬਲ ਜੀ। ਹਾਂਜੀ, ਇਹਦਾ ਡਿਸਟੈਂਸ ਕੱਟ ਯਾਰ ਉਸ ਤੋਂ। ਆਹ ਦੇਖੋ ਜੀ, ਇਹ ਪ੍ਰੈਸ ਟੇਬਲ ਹੋ ਗਿਆ ਜੀ,
ਪ੍ਰੈਸ ਟੇਬਲ ਹੋ ਗਿਆ ਤੇ ਨਾਲ ਇਹਦੇ ਹਾਂ ਹਾਂ ਹਾਂ
ਇੱਕ ਅਲਮਾਰੀ ਮਿਲੂਗੀ ਅੱਜ ਜੀ। ਆਹ ਵਾਲੀ ਸੱਤ ਚਾਰ ਦੀ ਅਲਮਾਰੀ ਜੀ, ਇਹ ਵਾਲੀ ਅਲਮਾਰੀ ਜੀ। ਇਹ ਸਾਰਾ ਸੈੱਟ ਆਪਾਂ ਨੂੰ ਛੇ ਆਈਟਮਾਂ ਕਰਾ ਚੁੱਕੇ ਆ। ਇਹ ਆਪਾਂ ਨੂੰ, ਹਾਂਜੀ, ਇਹ ਆਪਾਂ ਨੂੰ ਇਕਤਾਲੀ ਹਜ਼ਾਰ ਚ ਬਰਨਾਲੇ ਤੋਂ ਸੌ kilometre delivery free
ਸੱਤ ਬਾਏ ਚਾਰ ਦੀ ਅਲਮਾਰੀ ਹੈ ਜੀ। ਅਲਮਾਰੀ ਦੋਸਤੋ delivery free ਆ। ਇਕਤਾਲੀ ਹਜ਼ਾਰ ਦੋਸਤੋ, ਤੁਸੀਂ ਘਰੇ ਬੈਠੇ ਇਹ ਚੀਜ਼ਾਂ ਮੰਗਾ ਸਕਦੇ ਹੋ, ਫੋਨ ਕਰੋ ਤੇ ਕੁਆਲਿਟੀ ਦੀ ਗਾਰੰਟੀ ਹੈ ਜੀ ਇਹਨਾਂ ਦੀ।
ਮੰਗਵਾ ਸਕਦੇ ਹੋ। ਕੁਆਲਿਟੀ ਪੱਖੋਂ ਆਪਣੀ ਫੁੱਲ ਗਾਰੰਟੀ ਹੋਊਗੀ। ਹਾਂਜੀ, ਬਾਕੀ ਆ ਸੋਫੇ ਆ ਗਏ ਸਾਡੇ ਕੋਲੇ। ਜਿਹੜਾ ਕੋਈ ਕਸਟਮਰ ਘੱਟ ਰੇਂਜ ਚ ਹੁੰਦਾ ਤਾਂ ਇਹ ਸੋਫਾ ਵੀ ਵਧੀਆ ਲਗਜ਼ਰੀ ਸੈਗਮੈਂਟ ਹੈ, ਬੈਠਣ ਨੂੰ ਬੜਾ ਆਰਾਮਦਾਇਕ ਹੈ ਜੀ।
ਅੱਛਾ ਜੀ, ਆਹ ਦੇਖੋ ਦੋਸਤੋ, ਆਹ ਬਹੁਤ ਵਧੀਆ ਬਣਿਆ ਹੋਇਆ ਜੀ।
ਆ ਦੇਖੋ, ਆ ਦੇਖੋ, ਬੈਠੋਗੇ ਤੁਸੀਂ ਬੜੇ ਆਰਾਮਦਾਇਕ ਬਹਿ ਜਾਓਗੇ, ਤੁਹਾਡੀਆਂ ਲੱਤਾਂ ਦੇ ਲੈਗ ਸਪੇਸ ਸਾਰੀ ਕਵਰ ਹੋ ਜੂਗੀ।
ਹਾਂ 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 ਬਹੁਤ ਵਧੀਆ ਜੀ। ਹੂੰ
ਇਹ ਸਾਰਾ ਲੈਸ ਕਰਕੇ ਆਪਣੇ ਕੋਲੇ ਐ ਮੰਨ ਕੇ ਚਲੋ ਜੀ, ਇਹਦੇ ਆਫਟਰ ਡਿਸਕਾਊਂਟ ਕਰਕੇ ਇਹ ਚੌਂਤੀ ਹਜ਼ਾਰ ਚ ਸਾਨੂੰ ਲੈਸ ਕਰਕੇ ਪੈ ਜਾਏਗਾ।
ਹੂੰ
ਆਹ ਡਿਜ਼ਾਈਨ ਦੇਖੋ, ਇਹਦਾ ਚਾਰ ਹਜ਼ਾਰ ਚੇਅਰਾਂ ਦਾ ਵੱਧ ਜਾਏਗਾ ਅਠੱਤੀ ਹਜ਼ਾਰ ਜੀ।
ਚੌਂਤੀ ਹਜ਼ਾਰ ਚ ਜੀ।
ਲਓ ਜੀ, ਕਰੋ ਚੈੱਕ ਜੀ। ਅਸੀਂ ਆਪ ਇਹ ਕੰਮ ਜਾਣਦੇ ਹਾਂ ਜੀ, ਅਸੀਂ ਇਹ ਨਹੀਂ ਹੈਗਾ।
ਆਹ ਅਲਮਾਰੀਆਂ ਇਹਨਾਂ ਬਾਰੇ ਦੱਸੋ ਜੀ, ਜਿਵੇਂ ਆਹ ਲੱਕੜ ਦੀਆਂ ਸੀ।
ਇਹ ਯੂਵੀ ਅਲਮਾਰੀ ਹੈ ਜੀ ਇਹ।
ਅੱਛਾ ਜੀ,
ਆਹ ਦੇਖੋ ਜੀ, ਇਹ ਆਪਣੇ ਮੰਨ ਕੇ ਚਲੋ ਪੰਦਰਾਂ ਹਜ਼ਾਰ ਰੁਪਏ ਦੀ ਰੇਂਜ ਚ ਹੈ ਜੀ।
ਠੀਕ ਹੈ ਜੀ।
ਹਾਂਜੀ, ਜਿਹਦੇ ਚ ਆਹ ਚੀਜ਼ਾਂ ਦੇਖੋ, ਆਹ ਆਪਣੀ ਵੁੱਡ ਵੇਸਟ ਆ ਗਈ। ਇਹ ਲੱਕੜ ਦੀ ਅਲਮਾਰੀ ਹੈ ਜੀ ਪੂਰੀ, ਜਿਹਨੂੰ ਗੱਤਾ ਕਹਦੇ, ਸਾਰੇ ਪੈਸੇ ਵਾਪਸ ਕਰ ਦਾਂਗੇ ਜੀ।
ਹੂੰ ਅੱਛਾ ਅੱਛਾ, ਨਹੀਂ ਬਹੁਤ ਵਧੀਆ ਲੱਗਿਆ ਹੋਇਆ, ਪਲਾਈਵੁੱਡ ਹੈਵੀ ਕੁਆਲਿਟੀ ਹੈ ਜੀ।
ਹਾਂਜੀ, ਇਹਦੀ ਕੁਆਲਿਟੀ ਹੈਵੀ ਹੈ, ਇਹਦੀ ਦੋ ਸਾਲ ਦੀ ਇਹਦੀ ਵਾਰੰਟੀ ਹੈ ਜੀ। ਇਹ ਵੀ ਬਹੁਤ ਵਧੀਆ ਕੁਆਲਿਟੀ ਚ।
ਤੇ ਇਹਨੂੰ ਨਾ ਮੇਨ ਦਿੱਕਤ ਆ ਜਾਂਦੀ, ਜਿਵੇਂ ਲੋਕ ਕਈ ਸੋਚਦੇ ਨੇ ਵੀ ਜਿਵੇਂ ਲੱਕੜ ਦੀ ਲੈ ਲਈ, ਇਹਨਾਂ ਨੂੰ ਘੁਣ ਲੱਗ ਜਾਂਦਾ ਜਾਂ ਕਿਵੇਂ ਉਹ।
ਹਾਂ, ਨਹੀਂ ਕੋਣ ਕੁਛ ਨਹੀਂ ਲੱਗਦਾ ਜੀ, ਨਾ ਇਹ ਗੱਤਾ ਇਹ। ਆਹ ਦੇ ਖੜਕੇ ਤੋਂ ਦੇਖੋ ਆਵਾਜ਼।
ਅੱਛਾ ਜੀ। ਹੂੰ
ਇਹ ਸਾਰੀ ਵਧੀਆ ਕੁਆਲਿਟੀ ਦਾ ਮਾਲ ਬਣਿਆ ਜੀ, ਹਲਕਾ ਨਹੀਂ ਹੈਗਾ ਜੀ।
ਠੀਕ ਹੈ ਜੀ।
ਲਓ ਜੀ, ਇਹ ਕੋਈ ਲੋਹੇ ਦੀ ਚਾਹੀਦੀ ਆ, ਲੋਹੇ ਦੀ ਮਿਲ ਜੂਗੀ। ਆਹ ਦੇਖੋ ਜੀ, ਇਹ ਪਾਊਡਰ ਕੋਟਿੰਗ ਹੈ ਜੀ।
ਇਹ ਲੋਹੇ ਦੀ ਆ, ਉੱਪਰ ਮਤਲਬ ਲੁੱਕ ਲੱਕੜ ਵਾਲੀ ਵੁਡਨ ਲੁੱਕ ਦਿੱਤੀ ਹੋਈ ਆ ਦੋਸਤੋ।
ਹਾਂ, ਵੁਡਨ ਵੁਡਨ ਹੈ ਜੀ, ਵੁਡਨ। ਹਾਂ, ਲਓ ਜੀ,
ਅਲਮਾਰੀ ਲੋਹੇ ਦੀ ਆ, ਪਰ ਦੇਖਣ ਨੂੰ ਲੱਗਦੀ ਇਹ ਲੱਕੜ ਲੱਕੜ ਦੀ ਆ।
ਲੋਹੇ ਦੀ ਨਹੀਂ। ਹਾਂਜੀ, ਲਓ ਜੀ ਕਰੋ।
ਫਿਨਿਸ਼ਿੰਗ ਵੁੱਡ ਫਿਨਿਸ਼ਿੰਗ ਆ।
ਹਾਂਜੀ ਹਾਂਜੀ, ਆਹ ਸੋਫੇ ਸਾਰੇ ਸੈਗਮੈਂਟ 'ਚ ਹੀ ਪਏ ਨੇ ਜੀ।
ਹੂੰ
ਬਾਕੀ ਡਾਈਨਿੰਗ ਵੀ ਹਾਜ਼ਰ ਹੈ ਜੀ, ਸਾਰਾ ਕੁਝ। ਬਾਕੀ ਜਿਹੜਾ ਕੋਈ ਘੱਟ ਰੇਂਜ 'ਚ ਡਾਈਨਿੰਗ ਲੈਂਦਾ, ਉਹ ਰੇਂਜ ਵੀ ਹੈਗੀ ਹੈ ਜੀ ਇੱਥੇ।
ਹੂੰ ਅੱਛਾ ਅੱਛਾ, ਆਹ ਡਾਈਨਿੰਗ ਦੋਸਤੋ ਸਤਾਈ ਹਜ਼ਾਰ ਦੀ ਰੇਂਜ ਚ ਆ ਗਏ।
ਇਹ ਸਤਾਈ ਹਜ਼ਾਰ ਦੀ ਰੇਂਜ 'ਚ ਹੀ ਨੇ ਜੀ। ਆ ਵੀ ਸਤਾਈ ਚ ਆ ਗਏ ਜੀ, ਆਹ ਦੇਖੋ, ਆ ਵੀ ਸਤਾਈ ਚ ਆ ਗਏ ਜੀ।
ਹੂੰ ਵਧੀਆ ਦੋਸਤੋ, ਇਹ ਵੀ ਕੋਈ ਮਾੜੀ ਨਹੀਂ, ਬਹੁਤ ਵਧੀਆ ਕੁਆਲਿਟੀ ਆ।
ਇਹ ਇਹਦੀ ਵੀ ਦੋ ਸਾਲ ਦੀ ਗਾਰੰਟੀ ਹੈ ਜੀ, ਜੇ ਆਪਣਾ ਘੁਣ ਵਗੈਰਾ ਲੱਗ ਜਾਂਦਾ ਇਹਨੂੰ।
ਦੇਖੋ, ਦੋ ਸਾਲ ਦੀ ਗਾਰੰਟੀ ਹੈ ਜੀ ਘੁਣ ਵਗੈਰਾ ਦੀ।
ਟੇਬਲ ਟੌਪ ਗਲਾਸ ਦਾ ਜੀ।
ਸਾਰਾ ਤੁਹਾਨੂੰ ਮਿਲੂਗਾ ਇਹ। ਆ ਦੇਖੋ,
ਹਾਂਜੀ, ਇੱਧਰ ਹੀ ਰੱਖਣਾ ਜੀ। ਇਹ ਸਤਾਈ ਚ ਪੈ ਗਿਆ ਜੀ, ਇਹ ਸਤਾਈ ਚ ਪੈ ਗਿਆ, ਇਹ ਸਤਾਈ ਚ ਪੈ ਗਿਆ ਜੀ। ਇਹ ਕੋਸਟਲੀ ਨੇ ਥੋੜੇ ਜਿਹੇ, ਇਹ ਲਗਜ਼ਰੀ ਚ ਆ ਗਏ।
ਇਹ ਸਤਾਈ ਚ ਹੈ ਜੀ। ਇਹ ਕੋਸਟਲੀ ਆ ਗਏ, ਇਹ ਸਤਾਈ ਚ ਹੈ।
ਹਾਂਜੀ, ਆਹ ਸਤਾਈ ਚ ਆ ਗਏ ਸਿੰਪਲ।
ਇਹ ਵੀ ਬਹੁਤ ਵਧੀਆ ਕੁਆਲਿਟੀ ਆ ਦੋਸਤੋ ਡਾਈਨਿੰਗ ਦੀ।
ਇੱਕ ਮੈਂ ਦੇਖਿਆ ਤੁਹਾਡੇ ਕੋਲੇ ਡਾਈਨਿੰਗ ਦਾ ਬਹੁਤ ਵੱਡੀ ਰੇਂਜ ਆ ਹਨਾ, ਡਾਈਨਿੰਗ ਤੇ ਸੋਫਾ।
ਹਾਂਜੀ ਹਾਂ ਹਾਂਜੀ, ਜਿਵੇਂ ਚੇਅਰ ਹੋ ਗਈ ਆ ਦੇਖੋ, ਇਹ ਪਚੱਤਰ ਸੌ ਰੁਪਿਆ ਸਿਰਫ ਜੀ।
ਆਹ ਚੇਅਰ ਜੀ ਦੇਖੋ ਪਚੱਤਰ ਸੌ ਦੀ ਜੀ।
ਆ ਜੀ ਰੋਕਿੰਗ ਚੇਅਰ ਕਹਿੰਦੇ ਨੇ ਜੀ।
ਹੂੰ ਹੂੰ
ਹਾਂਜੀ, ਆਹ ਸੋਫੇ ਆ ਗਏ ਜੀ, ਉਹੀ ਸੈਗਮੈਂਟ ਚੌਂਤੀ ਹਜ਼ਾਰ ਚ, ਆ ਵੀ ਚੌਂਤੀ ਚ ਪਊ ਜੀ।
ਠੀਕ ਹੈ ਜੀ।
ਆਹ ਦੇਖੋ ਕੁਆਲਿਟੀ।
ਦੋਸਤੋ ਇਹ ਦੇਖੋ, ਤੁਹਾਨੂੰ ਫੈਕਟਰੀ ਦਾ ਪੂਰਾ ਗੇੜਾ ਲਵਾਤਾ, ਸਾਰਾ ਦਿਖਾਤਾ ਮਾਲ ਤੇ ਲਗਜ਼ਰੀ ਮੀਡੀਅਮ ਸਾਰਾ ਹੈ, ਤੇ ਸਕੀਮ ਵੀ ਤੁਹਾਨੂੰ ਦੱਸਤੀ ਇਕਤਾਲੀ ਹਜ਼ਾਰ ਰੁਪਏ ਦੇ ਵਿੱਚ ਛੇ ਆਈਟਮਾਂ।
ਹਾਂਜੀ, ਜਿਹੜਾ ਮਰਜ਼ੀ ਲੈ ਲਓ। ਹਾਂਜੀ ਹਾਂਜੀ, ਇੱਕ ਗੱਲ ਆ, ਇੱਕ ਚੀਜ਼ ਹੋਰ ਦਿਖਾ ਰਿਹਾ ਤੁਹਾਨੂੰ ਮੈਂ। ਆਹ ਗੱਦਾ ਸਾਡੇ ਕੋਲੇ, ਇਹ ਗੱਦੇ ਦੀ ਸਾਡੀ ਮਤਲਬ ਕਿ ਜਿਹੜਾ ਕਸਟਮਰ ਪਰੇਸ਼ਾਨ ਹੋਏ ਪਏ ਨੇ ਲੋਕ ਬਹੁਤ ਜ਼ਿਆਦਾ ਵੀ ਅਸੀਂ ਗੱਦੇ ਤਾਂ ਲੈ ਲਏ ਸੀ ਪਰ ਦਬ ਗਏ, ਟੋਏ ਪੈ ਗਏ, ਕੋਈ ਕਹਿੰਦਾ ਕਿੱਥੋਂ ਲੈ ਲਏ, ਕੋਈ ਕਿੱਥੋਂ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਇਹਦੇ ਤੇ ਸਾਡੇ ਕੋਲ ਇੱਕੋ ਹੀ ਆਫਰ ਹੈ ਵੀ ਇਹਦੇ ਤੇ ਅਸੀਂ ਡਿਲੀਵਰੀ ਦੇ ਦਾਂਗੇ ਜਿਹੜਾ ਵੀ ਕਸਟਮਰ ਲੈਣਾ ਚਾਹਵੇ।
ਅੱਛਾ ਜੀ, ਕੱਲੇ ਗੱਦਿਆਂ ਤੇ ਜੀ।
ਹਾਂਜੀ, ਡਿਲੀਵਰੀ ਸਾਡੀ ਦੋ ਸੌ ਤਿੰਨ ਸੌ ਕਿਲੋਮੀਟਰ ਤੱਕ ਲੈ ਲੈ ਚਾਹੇ।
ਠੀਕ ਹੈ ਜੀ।
ਇਹ ਗੱਦਾ ਮਿਨੀਮਮ ਬਾਰਾਂ ਹਜ਼ਾਰ ਰੁਪਏ ਦੀ ਰੇਂਜ 'ਚ ਪਊਗਾ ਜੀ ਇਹ।
ਅੱਛਾ ਜੀ।
ਇਹਦੀ ਗਾਰੰਟੀ ਪੰਜ ਸਾਲ ਦੀ ਹੋਊਗੀ ਸਾਡੀ, ਦਬੂਗਾ ਨਹੀਂ ਹੈਗਾ।
ਦਬੂਗਾ ਨਹੀਂ।
ਇਸ ਕਰਕੇ ਇਹਦੀ ਗਾਰੰਟੀ ਤਿੰਨ ਸੌ ਕਿਲੋਮੀਟਰ ਤੱਕ ਦੀ ਸਾਡੀ ਟਰਾਂਸਪੋਰਟੇਸ਼ਨ ਹੈ ਜੀ।
ਹੂੰ
ਜਿਹਨੇ ਵੀ ਬੰਦੇ ਨੇ ਕੋਈ ਲੈਣਾ, ਇਹਦਾ ਕੱਪੜਾ ਸਾਰਾ ਦੇਖੋ ਜੀ, ਆ ਦੇਖੋ, ਇਹ ਟਾਵਲ ਕੱਪੜਾ ਲੱਗਿਆ ਹੋਇਆ ਜੀ।
ਅੱਛਾ ਜੀ।
ਇਹ ਰੈਸਟਵੈਲ ਪਲੱਸ ਦੇ ਨਾਮ ਤੇ ਆਉਂਦਾ ਜੀ, ਇਹ ਸਲੀਵਲ ਕੰਪਨੀ ਦਾ ਬ੍ਰਾਂਡ ਹੈ ਜੀ। ਇਹ ਬੰਦਾ ਨੈਟ ਤੇ ਆਲਰੇਡੀ ਚੈੱਕ ਕਰ ਸਕਦਾ ਚੀਜ਼ਾਂ ਜੀ।
ਠੀਕ ਹੈ ਜੀ।
ਆਹ ਦੇਖੋ, ਇਹ ਪੰਜ ਇੰਚੀ ਸਾਈਜ਼ ਹੈ ਜੀ।
ਠੀਕ ਹੈ ਜੀ। ਇਹ ਤੁਸੀਂ ਕਿੰਨੇ ਦਾ ਦੱਸਿਆ ਹੈ? ਕਿੰਨੇ ਦਾ ਦੱਸਿਆ ਹੈ?
ਇਹ ਬਾਰਾਂ ਹਜ਼ਾਰ ਦਾ ਗੱਦਾ ਜੀ, ਪੰਜ ਇੰਚੀ ਸਾਈਜ਼ ਹੈ ਜੀ।
ਬਾਰਾਂ ਹਜ਼ਾਰ।
ਡਿਲੀਵਰੀ ਕਿਤੇ ਮਰਜ਼ੀ ਲੈ ਲਓ।
ਤੇ ਦਬੂਗਾ ਨਹੀਂ ਦੋਸਤੋ, ਆਹ ਦੇਖੋ ਮੋਟਾ ਗੱਦਾ।
ਦਬੂ ਮੈਂ ਕਿਹਾ ਜੀ ਛੱਡੋ ਜੀ, ਲਓ ਲਓ, ਤੁਸੀਂ ਦਬਣ ਦੀ ਗੱਲ ਕਰਦੇ ਹੋ, ਲਓ ਲਓ ਜੀ।
ਹੂੰ ਹੂੰ
ਇੱਕ ਆਮ ਵਿੱਚ ਪਲਾਸਟਿਕ ਦੀ ਫੋਮ ਪਾਉਂਦੇ ਨੇ, ਉਹ ਕੰਮ ਨਹੀਂ ਹੈਗਾ ਜੀ। ਆਹ ਲਓ, ਗਾਰੰਟੀ ਹੈ ਜੀ ਇਹਦੀ ਪੰਜ ਸੌ।
ਪੰਜ ਸਾਲਾਂ ਦੀ ਗਾਰੰਟੀ ਆ ਜੇ ਦਬ ਗਿਆ ਗੱਦਾ, ਤੇ ਕੰਫਰਟੇਬਲ ਗੱਦਾ ਨਾਲੇ।
ਹਾਂਜੀ ਹਾਂਜੀ ਹਾਂਜੀ, ਇਹਦੇ ਤੇ ਸਾਡੀ ਇਹ ਸਕੀਮ ਆ, ਅਸੀਂ ਤਿੰਨ ਸੌ ਕਿਲੋਮੀਟਰ ਤੱਕ ਇਹ ਟਰਾਂਸਪੋਰਟੇਸ਼ਨ ਕਰ ਦਾਂਗੇ। ਬਾਕੀ ਆ ਦੇਖੋ ਸਾਰੀ ਆਈਟਮ।
ਠੀਕ ਹੈ ਜੀ, ਠੀਕ ਹੈ ਸਰ। ਦੋਸਤੋ ਇਹ ਤੁਹਾਨੂੰ ਅਸੀਂ ਸਾਰਾ ਟੂਰ ਫੈਕਟਰੀ ਦਾ ਲਵਾਤਾ। ਬਹੁਤ ਵੱਡੀ ਫੈਕਟਰੀ ਹੈ, ਜਿਵੇਂ ਤੁਸੀਂ ਦੱਸਦੇ ਸੀ ਬਰਨਾਲੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਫਰਨੀਚਰ ਫੈਕਟਰੀ ਹੈ ਜੀ।
ਹਾਂਜੀ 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 ਹਾਂਜੀ। ਇਹਦੇ ਆਪਣਾ ਐਡਰੈਸ ਵੀਰ ਜੀ ਸੰਘੇੜੇ ਬਣਦਾ, ਸੰਘੇੜੇ ਜੋ ਝਲੂਰ ਰੋਡ ਤੇ ਆਪਾਂ ਨੂੰ ਕਿਲੋਮੀਟਰ ਤੇ ਹੀ ਹੈ ਇਹ।
ਤੇ ਇੱਕ ਤਾਂ ਆਪਣਾ ਐਡਰੈਸ ਸਾਰਾ ਬੋਲ ਦਿਓ ਜੀ। ਹਾਂਜੀ,
ਬਾਕੀ ਆਪਣੇ ਗੂਗਲ ਮੈਪ ਤੋਂ ਲੋਕੇਸ਼ਨ ਵੀ ਲੈ ਸਕਦੇ ਹੋ, ਵੀਨਸ ਫਰਨੀਚਰ ਸੰਘੇੜਾ ਭਰ ਕੇ ਜੀ।
ਗੂਗਲ ਮੈਪ ਤੁਹਾਨੂੰ ਇੱਥੇ ਲੈ ਆਊਗਾ,
ਹਾਂਜੀ, ਵੀਨਸ ਫਰਨੀਚਰ ਸੰਘੇੜਾ ਭਰ ਲਿਓ ਜੀ, ਤੁਸੀਂ ਇੱਥੇ ਪਹੁੰਚ ਜਾਓਗੇ। ਤੇ ਉਸ ਤੋਂ ਬਾਅਦ ਕੀ ਹੈ, ਸਾਡਾ ਇੰਸਟਾਗ੍ਰਾਮ ਪੇਜ ਵੀ ਫੋਲੋ ਕਰ ਸਕਦੇ ਹੋ, ਉਹ ਤੁਹਾਨੂੰ ਇਹਦੇ ਵਿੱਚ ਸਕਰੀਨਸ਼ਾਟ ਰਾਹੀਂ ਮੈਂਸ਼ਨ ਕਰ ਦਾਂਗੇ ਜੀ।
ਤੇ ਸਕਰੀਨਸ਼ਾਟ ਇੰਸਟਾਗ੍ਰਾਮ ਦਾ ਅਸੀਂ ਲਾ ਦਿਆਂਗੇ, ਫੋਲੋ ਕਰ ਲਿਓ।
ਹਾਂਜੀ, ਨਵੇਂ ਨਵੇਂ ਡਿਜ਼ਾਈਨ ਸਾਰਾ ਕੁਝ ਅਪਡੇਟ ਹੁੰਦਾ ਰਹਿੰਦਾ, ਉਹ ਭੇਜੀ ਜਾਵਾਂਗੇ ਸਾਰਾ ਕੁਝ।
ਉੱਥੇ ਇਹ ਨਵੇਂ ਨਵੇਂ ਡਿਜ਼ਾਈਨ ਵੀਡੀਓ ਪੈਂਦੀਆਂ ਰਹਿੰਦੀਆਂ ਦੋਸਤੋ।
ਠੀਕ।
ਦੋਸਤੋ ਤਸੱਲੀ ਵਾਲਾ ਕੰਮ ਹੈ, ਉਹ ਕੰਮ ਨਹੀਂ ਹੈਗਾ ਵੀ ਕੱਲਾ ਸਮਾਨ ਵੇਚਣੀ ਆ, ਗਾਹਕ ਨੂੰ ਜੋੜਨਾ ਹੁੰਦਾ।
ਹਾਂਜੀ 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 ਹਾਂਜੀ। ਬਾਕੀ ਐਂ ਗੱਲ ਆਪ ਵੀ I T I holder ਹੈ ਜੀ, ਦੋ ਹਜ਼ਾਰ ਦੋ ਦੇ ਆਪਣਾ ਗਿਆਰਾਂ ਦੇ ਪਾਸ ਆਊਟ ਆ।
ਠੀਕ ਹੈ ਜੀ,
ਕੰਮ ਦਾ ਪੂਰਾ ਜਾਣਕਾਰੀ ਹੈ, ਤਾਂ ਸਹੀ ਤਰੀਕੇ ਨਾਲ ਕੰਮ ਕਰਦੇ ਆ। ਆ ਬਾਹਰ ਸਾਡੇ ਸਾਹਮਣੇ ਮਾਲ ਤਿਆਰ ਹੋ ਰਿਹਾ ਜੀ, ਇੱਕ ਵਾਰੀ ਸ਼ਾਟ ਲੈ ਸਕਦੇ।
ਠੀਕ ਹੈ ਜੀ। ਕੋਈ ਬਣ ਰਿਹਾ ਜੀ।
ਮੈਂ ਤੁਹਾਨੂੰ ਦਿਖਾਉਣਾ ਹੀ ਆਮ ਕੀ ਆ। ਆਹ ਮੁੰਡੇ ਨੇ ਫਿਲਿੰਗ ਕੀਤੀ ਆ, ਸਾਰੀ ਪਲਾਈ ਆ।
ਹੂੰ
ਆਹ ਦੇਖੋ ਜੀ, ਇਧਰੋਂ ਆ ਕੇ ਕੱਟ ਨਿਗਾਹ ਮਾਰੋ ਜੀ। ਮਾੜਾ ਮਾਲ ਨਹੀਂ ਲਾਉਂਦੇ ਜੀ, ਕੰਮ ਸਿੱਖੇ ਹੋਏ ਆ ਜੀ, ਪੜ੍ਹਾਈਆਂ ਕਰੀਆਂ ਹੋਈਆਂ ਨੇ, ਤਾਂ ਕੰਮ ਕਰ ਰਹੇ ਹਾਂ।
ਆਹ ਦਿਖਾ ਦੋਸਤੋ। ਨਹੀਂ ਅੱਜ ਕੱਲ ਬਈ ਤੁਹਾਨੂੰ ਤਾਂ ਜ਼ਿਆਦਾ ਪਤਾ ਹੋਊਗਾ ਨਾ, ਪਲਾਈ ਦੇ ਨਾਂ ਤੇ ਕੁਝ ਹੋਰ ਹੀ ਲਾ ਦਿੰਦੇ ਆ।
ਹਾਂ ਹਾਂਜੀ ਹਾਂਜੀ। ਪਲਾਈ ਤਾਂ ਵੀਰ ਜੀ ਐਂ ਗੱਲ ਮੰਨ ਕੇ ਚੱਲੋ ਵੀ ਪਲਾਈ ਤਾਂ ਮਾਰਕੀਟ 'ਚ ਬਹੁਤ ਤਰ੍ਹਾਂ ਦੀ ਆਉਂਦੀ ਆ, ਦੇਖਣ ਨੂੰ ਮੋਟੀ ਵਿੱਚ ਜਾਨ ਹੁੰਦੀ ਨਹੀਂ।
ਹੂੰ
ਅਸੀਂ ਤਾਂ ਸਾਰੀ ਪਲਾਈ ਵਧੀਆ ਐਮ ਆਰ ਕੋਰੀ ਲੈਂਦੇ ਆ ਜੀ।
ਹੂੰ
ਆਹ ਪੁਲਿਸ ਦਾ ਵਰਕ ਹੋਈ ਜਾ ਰਿਹਾ ਸਾਰਾ ਹੀ, ਮੁੰਡੇ ਕਰੀ ਜਾਂਦੇ।
ਆਹ ਦੇਖੋ ਦੋਸਤੋ, ਆਹ ਤਿਆਰ ਹੋ ਰਹੇ ਨੇ ਆਪਣੇ ਜਿਵੇਂ ਜਿਹੜੇ ਦੇਖ ਕੇ ਆਏ ਆਂਗੇ ਡਾਈਨਿੰਗ ਸੈੱਟ।
ਹਾਂਜੀ ਹਾਂਜੀ ਬਸ ਉਹ ਮੁੰਡੇ ਪਾ ਦੇ।
ਐ ਪੂਰੀ ਮਿਹਨਤ ਨਾਲ ਇਹ ਮੁੰਡੇ ਆ ਜਿਹੜੇ ਤਿਆਰ ਕਰਦੇ ਨੇ।
ਇਹ ਸਾਗਵਾਨ ਦੀ ਲੱਕੜ ਹੈ ਸਾਰੀ।
ਅੱਛਾ, ਇਹ ਸਾਗਵਾਨ ਹੈ ਜੀ।
ਹਾਂਜੀ ਹਾਂਜੀ, ਆਹ ਸਾਰੇ ਰੇਸ਼ਾ ਸਾਗਵਾਨ।
ਸਾਗਵਾਨ ਦਾ ਦੇਖੋ ਜੀ ਤਿਆਰ ਹੋ ਰਿਹਾ ਟੇਬਲ, ਤੇ ਤਸੱਲੀ ਵਾਲਾ ਕੰਮ ਹੈ। ਜਿਵੇਂ ਤੁਸੀਂ ਜਿਹੇ ਜਿਹਾ ਘਰੇ ਕੰਮ ਕਰਾ ਲਿਆ, ਜਿਹੇ ਜਿਹਾ ਇੱਥੇ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ।
ਹਾਂਜੀ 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 ਹਾਂਜੀ, ਠੀਕ।
ਠੀਕ ਹੈ ਦੋਸਤੋ, ਸ਼ੇਅਰ ਕਰ ਦਿਓ ਵੀਡੀਓ ਤੇ ਸ਼ੇਅਰ ਕਰਕੇ ਜਿਹੜਾ ਆਊਗਾ ਬਾਈਆਂ ਕੋਲੇ ਸਾਡਾ ਨਾਂ ਲੈ ਦਿਓ, ਚੈਨਲ ਦਾ ਨਾਂ ਲੈ ਦਿਓ।
ਹਾਂਜੀ, ਉਹ ਵੀ ਐਕਸਟਰਾ ਡਿਸਕਾਊਂਟ ਹੋਊ। ਹਾਂਜੀ, ਓਕੇ ਵੀਰ ਜੀ, ਓਕੇ।
ਠੀਕ ਹੈ ਜੀ, ਧੰਨਵਾਦ ਦੋਸਤੋ।